ਰਾਗ ਮਾਰੂ। ਐਸੀ ਲਾਲ ਤੁਝ ਬਿਨ ਕਉਨ ਕਰੇ, Garib Nivaj Gusaiya mera mathae chhatar dharae। Rahaao। ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਧਰੈ। ਨੀਚੈ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। Namdev Kabir Tilochan Sadhna Sain tarae। Kahi Ravidass ਸੁਨੋ ਰੇ ਸੰਤੋ, Har Jiu te sabhae sarae।
ਆਦਰਨੀਯ ਗੁਰੂ ਪ੍ਰਸਾਦ ਸੰਗਤ ਜੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਸ ਸਮੇਂ ਸੰਸਾਰ ਵਿੱਚ ਆਗਮਨ ਹੋਇਆ, ਸੰਸਾਰ ਵਿੱਚ ਭੇਦ ਭਾਵ ਸੀ। ਸਤਿਗੁਰੂ ਰਵਿਦਾਸ ਮਹਾਰਾਜ ਨੇ ਜਿੱਥੇ ਸਦੀਆਂ ਤੋਂ ਪੀੜਤ ਸਮਾਜ ਨੂੰ ਬਰਾਬਰ ਲਿਆਉਣ ਲਈ ਲਈ ਸੰਘਰਸ਼ ਕੀਤਾ, ਉੱਥੇ ਨਾਲ ਹੀ ਮਾਨਵ ਵਿਰੋਧੀਆਂ ਨੂੰ ਸਤ ਉਪਦੇਸ਼ ਬਖਸ਼ਿਸ਼ ਕਰਕੇ ਸਾਰੀ ਕਾਇਨਾਤ ਨੂੰ ਇੱਕ ਲੜੀ ਵਿੱਚ ਪਰੋ ਕੇ ਸੰਤਾਂ ਦੀ ਸੰਗਤ ਕਰਨ ਦਾ, ਹਰ ਦੇ ਸਿਮਰਨ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣਾ ਕੰਧਾ ਚੀਰ ਕੇ ਚੌਹਾਂ ਯੁੱਗਾਂ ਦੇ ਜੰਜੂ ਦਿਖਾਏ। ਵਿਸਾਖੀ ਦੇ ਇਤਿਹਾਸਕ ਪੁਰਬ ਤੇ ਪਾਣੀ ਉੱਤੇ ਪੱਥਰ ਤਰਾ ਕੇ ਮਾਨਵ ਵਿਰੋਧੀਆਂ ਦੇ ਹੰਕਾਰ ਨੂੰ ਤੋੜਿਆ ਔਰ ਰਾਜਾ ਕੁੰਭਾ ਰਾਣੀ ਝਾਲਾਂ ਬਾਈ ਦੇ ਦਰਬਾਰ ਵਿੱਚ ਅਣਗਿਣਤ ਰੂਪ ਧਾਰਨ ਕਰਕੇ ਸੰਗਤ ਪੰਗਤ ਦੀ ਪ੍ਰਥਾ ਸ਼ੁਰੂ ਕੀਤੀ। ਇਹ ਪਾਵਨ ਸ਼ਬਦ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਨੇ ਉਸ ਸਮੇਂ ਉਚਾਰਨ ਕੀਤਾ ਜਦੋਂ ਮਾਨਵ ਵਿਰੋਧੀਆਂ ਨੇ ਰਾਜੇ ਦੇ ਪਾਸ ਜਾ ਕੇ ਸਤਿਗੁਰਾਂ ਦੀ ਸ਼ਿਕਾਇਤ ਕੀਤੀ ਕਿ ਠਾਕਰ ਪੂਜਾ ਕਰਦੇ ਹਨ, ਇਹਨਾਂ ਨੂੰ ਅਧਿਕਾਰ ਨਹੀਂ ਹੈ। ਤੋ ਰਾਜੇ ਨੇ ਇਹ ਸ਼ਰਤ ਲਗਾ ਦਿੱਤੀ ਕਿ ਦੋਨੋਂ ਪੱਖ ਆਪੋ ਆਪਣੇ ਠਾਕਰਾਂ ਨੂੰ ਗੰਗਾ ਘਾਟ ਤੇ ਲੈ ਕੇ ਪਹੁੰਚੋ। ਔਰ ਵਿਸਾਖੀ ਦਾ ਇਤਿਹਾਸਕ ਪੁਰਬ ਸੀ, ਜਿਨ੍ਹਾਂ ਦੇ ਠਾਕਰ ਤਰ ਗਏ ਉਹ ਉਹ ਉਹਨਾਂ ਨੂੰ ਉਸ ਜਿੱਤਣ ਵਾਲੇ ਪੱਖ ਨੂੰ ਪੂਜਾ ਕਰਨ ਦਾ ਅਧਿਕਾਰ ਹੋਵੇਗਾ ਔਰ ਹਾਰਨ ਵਾਲਾ ਪੱਖ ਉਸ ਨੂੰ ਸੋਨੇ ਦੀ ਪਾਲਕੀ 'ਚ ਬਿਠਾ ਕੇ ਸਾਰੇ ਬਨਾਰਸ ਦੀ ਪਰਿਕਰਮਾ ਕਰੇਗਾ। ਵਿਰੋਧੀ ਆਪਣੇ ਠਾਕਰ ਲੈ ਕੇ ਆ ਗਏ ਔਰ ਰਾਜੇ ਦੇ ਹੁਕਮ ਦੇ ਨਾਲ ਜਦੋਂ ਮਾਨ ਵਿਰੋਧੀਆਂ ਨੇ ਰੂੰ ਦੇ ਗੋਲੇ ਪਾਣੀ ਵਿੱਚ ਸਿੱਟੇ, ਉਹ ਡੁੱਬ ਗਏ ਔਰ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸਾਢੇ ਤਿੰਨ ਮਣ ਦੀ ਪੱਥਰੀ ਪਾਣੀ ਉੱਤੇ ਤਾਰੀਆਂ ਲਾ ਰਹੀ ਹੈ ਔਰ ਸਾਰੇ ਪਾਸੇ ਸੰਗਤਾਂ ਨੂੰ ਦਰਸ਼ਨ ਦੇ ਰਹੀ ਹੈ। ਤੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੈ ਜੈਕਾਰ ਹੋ ਗਈ। ਸਾਰੇ ਵਰਗਾਂ ਦੇ ਲੋਕ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਝੁਕੇ। ਮਹਾਰਾਜ ਜੀ ਨੂੰ ਹਾਥੀ ਉੱਪਰ ਸੋਨੇ ਦੀ ਪਾਲਕੀ 'ਚ ਬਿਠਾਇਆ ਗਿਆ ਔਰ ਉਹਨਾਂ ਦੇ ਸਿਰ ਤੇ ਸੋਨੇ ਦਾ ਛਤਰ ਝੂਰਿਆ ਹੈ। ਐਸੀ ਬਨਾਰਸ ਵਿੱਚ ਸ਼ੋਭਾ ਯਾਤਰਾ ਪਹਿਲੀ ਵਾਰੀ ਨਿਕਲੀ ਜਿਸ ਵਿੱਚ ਸਾਰੇ ਵਰਗਾਂ ਦੇ ਲੋਕ ਸ਼ਾਮਲ ਹੋਏ। ਉਸ ਸਮੇਂ ਸਤਿਗੁਰਾਂ ਨੇ ਪਾਵਨ ਸ਼ਬਦ ਉਚਾਰਨ ਕੀਤਾ ਜੀ।
ਐਸੀ ਲਾਲ ਤੁਝ ਬਿਨ ਕੌਣ ਕਰੈ, Garib Nivaj Gusaiya mera mathae chhatar ਧਰੈ।
aisi lal tujh bin kaun kare। ਹੇ ਮੇਰੇ ਸੋਹਣੇ ਪ੍ਰਭੂ ਜੀ, ਆਪ ਤੋਂ ਬਿਨਾਂ ਐਸਾ ਕੌਤਕ ਹੋਰ ਕੌਣ ਕਰ ਸਕਦਾ ਸੀ? ਇਹ ਆਪ ਜੀ ਨੇ ਕਿਰਪਾ ਕੀਤੀ ਹੈ। ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਗਰੀਬਾਂ ਨੂੰ ਨਿਵਾਜਣ ਵਾਲੇ ਆਪ ਮੇਰੇ ਪ੍ਰਭੂ ਹੋ, ਜਿਨ੍ਹਾਂ ਦੀ ਕਿਰਪਾ ਨਾਲ ਅੱਜ ਮੇਰੇ ਸਿਰ ਤੇ ਜਸ ਰੂਪੀ ਛਤਰ ਝੂਰਿਆ ਹੈ। ਇਹ ਆਪ ਜੀ ਦੀ ਕਿਰਪਾ ਹੈ।
ਜਾਂ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਤਰੈ। ਨੀਚੈ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ।
ਜਾ ਕੀ ਛੋਤ ਜਗਤ ਕੋ ਲਾਗੈ, ਤਾ ਪਰ ਤੁਹੀ ਟਰੈ। ਕੋਈ ਸਮਾਂ ਸੀ ਪ੍ਰਭੂ ਜੀ, ਮੇਰੀ ਛੋਹ ਲੱਗਣ ਨਾਲ ਸੰਸਾਰ ਦੇ ਲੋਕ ਪਿੱਟੇ ਜਾਂਦੇ ਸਨ, ਐਸਾ ਇਹਨਾਂ ਨੂੰ ਇਹ ਭਰਮ ਸੀ। ਅੱਜ ਆਪ ਨੇ ਕਿਰਪਾ ਕੀਤੀ ਹੈ, ਇਹ ਸਾਰੇ ਲੋਕ ਮੇਰੇ ਚਰਨੀ ਪਏ ਹਨ। ਨੀਚਹਿ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨੀਚਾਂ ਤੋਂ ਊਚ ਕਰਨ ਵਾਲਾ ਮੇਰਾ ਪ੍ਰਭੂ ਗੋਬਿੰਦ ਹੈ, ਜੋ ਐਸਾ ਕਰਨ ਲੱਗਾ ਕਿਸੇ ਪਾਸੋਂ ਡਰਦਾ ਨਹੀਂ ਹੈ, ਔਰ ਜਿਹੜਾ ਜੀਵ ਉਸ ਪ੍ਰਭੂ ਦਾ ਸਿਮਰਨ ਕਰਦਾ ਹੈ ਉਹ ਵੀ ਕਿਸੇ ਪਾਸੋਂ ਡਰਦਾ ਨਹੀਂ ਹੈ।
Namdev Kabir Tilochan Sadhna Sain ਤਰੈ।
ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ।
Namdev Kabir Tilochan Sadhna Sain ਤਰੈ। ਸਤਿਗੁਰੂ ਜੀ ਫਰਮਾਉਂਦੇ ਨੇ, ਪਰਮਾਤਮਾ ਦੀ ਕਿਰਪਾ ਨਾਲ ਸਤਿਗੁਰੂ ਨਾਮਦੇਵ ਜੀ, ਕਬੀਰ ਜੀ, ਤਰਲੋਚਨ ਜੀ, ਸਧਨਾ ਜੀ, ਸੈਨ ਜੀ ਸਾਰੇ ਹੀ ਤਰ ਗਏ। ਸਤਿਗੁਰੂ ਨਾਮਦੇਵ ਜੀ ਮਹਾਰਾਜ ਜਿਨ੍ਹਾਂ ਦਾ ਛੀਂਬਿਆਂ ਦੇ ਘਰ ਆਗਮਨ ਹੋਇਆ, ਬਾਲ ਅਵਸਥਾ ਵਿੱਚ ਪ੍ਰਭੂ ਨੇ ਠਾਕੁਰ ਦੀ ਪ੍ਰਤਿਮਾ ਚੋਂ ਪ੍ਰਗਟ ਹੋ ਕੇ ਦਰਸ਼ਨ ਦਿੱਤੇ, ਜਿਨ੍ਹਾਂ ਨੂੰ ਜਦੋਂ ਮਾਨ ਵਿਰੋਧੀਆਂ ਨੇ ਮੰਦਰ ਚੋਂ ਬਾਹਰ ਕੱਢ ਦਿੱਤਾ, ਮਹਾਰਾਜ ਦੀ ਕਿਰਪਾ ਨਾਲ ਮੰਦਰ ਦਾ ਮੂੰਹ ਘੁੰਮ ਗਿਆ। ਔਰ ਜਿਨ੍ਹਾਂ ਨੇ ਮੋਈਆਂ ਗਊਆਂ ਵਿੱਚ ਜਾਨ ਪਾਈ, ਜਿਨ੍ਹਾਂ ਨੇ ਫਰਮਾਇਆ ਨਾਮੇ ਨਰਾਇਣ ਨਾਹੀ ਭੇਦ, ਸਤਿਗੁਰੂ ਨਾਮਦੇਵ ਜੀ ਮਹਾਰਾਜ ਪ੍ਰਭੂ ਦਾ ਸਿਮਰਨ ਕਰਕੇ ਪ੍ਰਭੂ ਦਾ ਰੂਪ ਹੋ ਗਏ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜਿਨ੍ਹਾਂ ਨੇ ਸਭ ਜੀਵਾਂ ਨੂੰ ਸਤ ਉਪਦੇਸ਼ ਬਖਸ਼ਿਸ਼ ਕੀਤਾ ਔਰ ਜਿਨ੍ਹਾਂ ਨੂੰ ਮਾਨਵ ਵਿਰੋਧੀਆਂ ਨੇ ਜੰਜੀਰਾਂ ਨਾਲ ਬੰਨ੍ਹ ਕੇ ਗੰਗਾ ਵਿੱਚ ਸੁੱਟ ਦਿੱਤਾ ਔਰ ਗੰਗਾ ਦੀਆਂ ਇਸ ਪ੍ਰਕਾਰ ਦੀਆਂ ਲਹਿਰਾਂ ਆਈਆਂ, ਸਾਰੀਆਂ ਜੰਜੀਰਾਂ ਟੁੱਟ ਗਈਆਂ। ਹਰ ਪਾਸੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਦੀ ਜੈ ਜੈਕਾਰ ਹੋ ਗਈ, ਜਿਨ੍ਹਾਂ ਨੇ ਫਰਮਾਇਆ ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਿਹਾਰੀ ਜਾਤ ਕੋ ਜਿਨ ਜਪਿਓ ਸਿਰਜਣਹਾਰ, ਰਾਮ ਕਬੀਰਾ ਏਕ ਪਏ ਹੈ ਕੋਈ ਨਾ ਸਕੇ ਪਛਾਨੀ। ਔਰ ਸਤਿਗੁਰੂ ਤਰਲੋਚਨ ਜੀ ਮਹਾਰਾਜ ਜਿਨ੍ਹਾਂ ਦੇ ਘਰ ਪਰਮੇਸ਼ਰ ਨੂੰ ਛੇ ਮਹੀਨੇ ਅੰਤਰਜਾਮੀ ਦੇ ਨਾਂ ਨਾਲ ਨੌਕਰ ਦਾ ਰੂਪ ਧਾਰਨ ਕਰਕੇ ਟਹਿਲ ਸੇਵਾ ਕਰਨੀ ਪਈ। ਸਤਿਗੁਰੂ ਸਧਨਾ ਜੀ ਮਹਾਰਾਜ ਜਿਨ੍ਹਾਂ ਨੂੰ ਮਾਨਵ ਵਿਰੋਧੀਆਂ ਨੇ ਨੀਹਾਂ ਵਿੱਚ ਚਿਣ ਦਿੱਤਾ ਔਰ ਐਸੀ ਕਿਰਪਾ ਹੋਈ ਸਾਰੀਆਂ ਨੀਹਾਂ ਫਟ ਗਈਆਂ। ਸਤਿਗੁਰੂ ਸਧਨਾ ਜੀ ਦੀ ਹਰ ਪਾਸੇ ਜੈ ਜੈਕਾਰ ਹੋ ਗਈ। ਔਰ ਸਤਿਗੁਰੂ ਸੈਨ ਜੀ ਮਹਾਰਾਜ ਜੋ ਹਰ ਰੋਜ਼ ਰਾਜੇ ਦੀ ਟਹਿਲ ਸੇਵਾ ਕਰਿਆ ਕਰਨ ਜਾਇਆ ਕਰਦੇ ਸਨ, ਇੱਕ ਦਿਨ ਘਰ ਵਿੱਚ ਸੰਤ ਪ੍ਰਾਹੁਣੇ ਆ ਗਏ, ਉਹਨਾਂ ਦਾ ਰੂਪ ਧਾਰਨ ਕਰਕੇ ਪਰਮੇਸ਼ਰ ਨੂੰ ਰਾਜੇ ਦੀ ਸੇਵਾ ਕਰਨੀ ਪਈ ਔਰ ਉਹ ਵੀ ਪਰਮੇਸ਼ਰ ਦਾ ਰੂਪ ਹੋ ਗਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਪਰਮਾਤਮਾ ਦੀ ਕਿਰਪਾ ਨਾਲ ਸਤਿਗੁਰੂ ਨਾਮਦੇਵ, ਕਬੀਰ ਜੀ, ਤਰਲੋਚਨ ਜੀ, ਸਧਨਾ ਜੀ, ਸੈਨ ਜੀ ਪਰਮਾਤਮਾ ਦਾ ਸਿਮਰਨ ਕਰਕੇ ਪਰਮਾਤਮਾ ਦਾ ਰੂਪ ਹੋ ਗਏ, ਆਪ ਤਰ ਗਏ ਔਰ ਸੰਸਾਰੀ ਜੀਵਾਂ ਨੂੰ ਵੀ ਤਾਰ ਦਿੱਤਾ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ, ਹੇ ਸੰਤ ਜਨੋ ਸੁਣਨਾ ਕਰੋ, ਜੋ ਹਰ ਨੂੰ ਪਾਉਂਦਾ ਹੈ ਉਹੀ ਕੁਝ ਹੁੰਦਾ ਹੈ। ਅੱਜ ਹਰ ਦੀ ਕਿਰਪਾ ਨਾਲ ਹੀ ਮੇਰੀ ਹਰ ਪਾਸੇ ਜੈ ਜੈਕਾਰ ਹੋ ਰਹੀ ਹੈ। ਸਾਰੇ ਵਰਗਾਂ ਦੇ ਲੋਕ ਮੇਰੇ ਚਰਨਾਂ ਵਿੱਚ ਝੁਕੇ ਹਨ। ਜੈ ਗੁਰਦੇਵ।